ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਪਿੰਡ ਲਾਲਿਆਣਾ, ਜ਼ਿਲ੍ਹਾ ਬਠਿੰਡਾ ਤੋਂ ਬੋਲਦਾ ਜੀ। ਮੈਂ ਅਤੇ ਮੇਰਾ ਪਰਿਵਾਰ ਦੋਨੇ ਜੀ 80-80% ਅਪੰਗ ਹਾਂ। ਮੈਂ ਪਹਿਲਾਂ ਜੀ ਟੇਲਰਿੰਗ ਦਾ ਕੰਮ ਕਰਦਾ ਸੀ ਤੇ ਟੇਲਰਿੰਗ ਦੇ ਕੰਮ 'ਚ ਬੜੀ ਮੁਸ਼ਕਲ ਨਾਲ ਹੀ ਗੁਜ਼ਾਰਾ ਹੁੰਦਾ ਸੀਗਾ ਜੀ। ਉਸ ਤੋਂ ਪਹਿਲਾਂ ਤਾਂ ਮੰਦੇ ਸੀਗੇ ਹਾਲਾਤ, ਕਈ ਵਾਰੀ ਤਾਂ ਸਾਨੂੰ ਭੁੱਖੇ ਹੀ ਸੌਣਾ ਪੈਂਦਾ ਸੀਗਾ ਜੀ, ਇੰਨੇ ਹਾਲਾਤ ਮਾੜੇ ਹੋ ਗਏ ਸੀਗੇ ਜੀ। ਤੇ ਉਸ ਤੋਂ ਬਾਅਦ ਮੈਂ ਸੰਥਿਆ ਲੈਣ ਚਲਾ ਗਿਆ ਜੀ ਹੋਰ ਪਿੰਡ। ਉੱਥੇ ਮੈਨੂੰ ਕਿਸੇ ਮੇਰੇ ਮਿੱਤਰ ਪਿਆਰੇ ਨੇ khalsa aid ਬਾਰੇ ਦੱਸ ਪਾਈ। ਮੈਂ khalsa aid ਨਾਲ ਸੰਪਰਕ ਕੀਤਾ ਕਿ ਮੇਰੀ ਕੋਈ ਸਹਾਇਤਾ ਕੀਤੀ ਜਾਵੇ ਵੀ ਮੈਂ ਆਪਣੇ ਪਿੰਡ ਜਾ ਕੇ ਆਪਦਾ ਰੁਜ਼ਗਾਰ ਚਲਾ ਸਕਾਂ। khalsa aid ਵੱਲੋਂ ਮੈਨੂੰ 45,000 ਦੀ ਕਰਿਆਨੇ ਦਾ ਸਟੋਰ ਚਲਾਉਣ ਵਾਸਤੇ ਮਦਦ ਕੀਤੀ ਗਈ ਤੇ ਮੈਂ ਲਗਭਗ 9 ਕੁ ਮਹੀਨੇ ਹੋ ਗਏ ਦੁਕਾਨ ਕਰੀ ਨੂੰ। ਦੁਕਾਨ ਦਾ ਵਧੀਆ ਟਾਈਮ ਪਾਸ ਹੋਣ ਲੱਗ ਗਿਆ ਜੀ। ਮੰਨ ਲਓ ਵੀ ਮੈਨੂੰ 250-300 ਦੇ ਲਗਭਗ ਹੀ ਬਚਤ ਹੋ ਜਾਂਦੀ ਹੈ ਜੀ, ਖਰਚਾ ਵਗੈਰਾ ਕੱਢ ਕੇ ਜੀ ਵਧੀਆ ਗੁਜ਼ਾਰਾ ਹੋ ਜਾਂਦਾ, ਦੁੱਧ ਪਾਣੀ ਦਾ, ਰਾਸ਼ਨ ਪਾਣੀ ਦਾ ਦੁਕਾਨ ਚੋਂ ਚੱਲ ਜਾਂਦਾ ਜੀ ਤੇ ਲਗਭਗ ਵਧੀਆ ਹੀ ਬੱਚਿਆਂ ਦੀ ਪੜ੍ਹਾਈ ਦਾ ਚੰਗਾ ਸਰਕਲ ਚੱਲ ਪਿਆ ਜੀ, ਘਰ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਪਿਆ ਜੀ। khalsa aid ਬਾਰੇ ਬਹੁਤ ਚੰਗੇ ਵਿਚਾਰ ਆ ਜੀ, ਜੋ ਲੋੜਵੰਦਾਂ ਦੀ ਸਹਾਇਤਾ ਕਰਦੀ ਹੈ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ khalsa aid। ਮੈਂ ਬਹੁਤ ਬਹੁਤ ਧੰਨਵਾਦ ਕਰਦਾ khalsa aid ਦਾ ਜੀ।